ਏਜੰਸੀਆਂ ਤੋਂ ਡਰਦੇ ਆ, ਕਿਸੇ ਨੇ ਵੀ ਨਾਂ ਹੀ ਨਹੀਂ ਲਿਆ। ਜੇ ਕੋਈ ਪ੍ਰੈਸ ਵਾਲੇ ਨੇ ਸਵਾਲ ਕੀਤਾ ਪ੍ਰਵਾਸੀਆਂ ਦੇ ਮੁੱਦੇ ਤੇ, ਅਗਲਾ ਚੁੱਪ ਕਰਕੇ ਲਾਗੋਂ ਦੀ ਲੰਘ ਗਿਆ। ਦੋ ਸਾਲ ਪਹਿਲਾਂ ਕਾਨੂੰਨ ਬਣਾਉਣ ਦੀ ਮੰਗ ਕੀਤੀ ਆ, ਲਿਖ ਕੇ ਉਹਨਾਂ ਨੂੰ ਦਿੱਤਾ, ਬਿੱਲ ਪੇਸ਼ ਕੀਤਾ ਆ ਵਿਧਾਨ ਸਭਾ ਦੇ ਵਿੱਚ, ਜਿਹਦੀ ਉਹ ਚਿੱਠੀ ਵੀ ਖਹਿਰਾ ਸਾਹਿਬ ਨੂੰ ਬਾਰ-ਬਾਰ ਭੇਜਦੇ ਨੇ ਕਿ ਅਸੀਂ ਵਿਚਾਰ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਭਰਾਓ, ਅਜੇ ਤੇ ਉਹ
ਸਾਰੇ ਚਾਰ ਫਿਰ ਜਿਹੜੇ ਕੋ ਕਿਸਾਨ ਸੈੱਲ ਦੇ ਵੀ ਜਿਹੜੇ ਅਹੁਦੇਦਾਰ ਹੈ, ਸਾਰੇ ਸੂਝਵਾਨ ਤੇ ਸਿਆਣੇ ਬੰਦੇ ਇੱਥੇ ਬੈਠੇ ਆ, ਜਿਨ੍ਹਾਂ ਨੇ ਸਮਾਜ ਦੇ ਵਿੱਚ ਜਾ ਕੇ ਫਰਕ ਪਾਉਣਾ। ਸੁਖਪਾਲ ਸਿੰਘ ਖਹਿਰਾ ਜੀ, ਜੇ ਮੈਂ ਕਹਾਂ ਕਿ ਵੀ ਪੰਜਾਬ ਦੀ ਸਾਡੀ ਆਵਾਜ਼ ਹੈ ਤੇ ਕੋਈ ਗਲਤ ਗੱਲ ਨਹੀਂ। ਇਹ ਤੋਂ ਤਗੜੇ ਹੌਸਲੇ ਨਾਲ, ਬੁਲੰਦੀ ਨਾਲ ਬਾਹਰ ਉਹਦੇ ਚੋਂ ਨਿਕਲ ਕੇ ਆਏ ਆ। ਇਹ।
ਨਿਹਾਲ। ਇੱਕ ਖਹਿਰਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਜੀ, ਇੱਕ ਜਿਨ੍ਹਾਂ ਨੂੰ ਤੁਸੀਂ ਜ਼ਿਲ੍ਹੇ ਦੀ ਨੁਮਾਇੰਦਗੀ
ਚਾਹੁੰਦਾ, ਮੈਂ ਪੰਜਾਬ ਦੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਕਮੁੱਠ ਹੋ ਕੇ ਇਹ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਵਾਓ। ਇਸ ਕਾਨੂੰਨ ਪਾਸ ਕਰਾਉਣ ਦੇ ਨਾਲ ਕੀ ਹੋਵੇਗਾ ਕਿ ਜਿਹੜਾ ਬਹੁਤ ਵੱਡੀ ਗਿਣਤੀ ਬਿਨਾਂ ਕੋਈ ਕਿਸੇ ਸਬੂਤ ਤੋਂ, ਬਿਨਾਂ ਕਿਸੇ ਰਿਕਾਰਡ ਤੋਂ, ਬਿਨਾਂ ਕਿਸੇ ਪਛਾਣ ਤੋਂ ਕੋਈ ਆਣ ਕੇ ਲੁਧਿਆਣੇ ਵੜ ਗਿਆ, ਕੋਈ ਆਣ ਕੇ ਕਪੂਰਥਲੇ ਵੜ ਗਿਆ, ਕੋਈ ਆਣ ਕੇ ਜਲੰਧਰ ਅੰਮ੍ਰਿਤਸਰ ਵੜ ਗਿਆ, ਕੋਈ ਪਿੰਡਾਂ 'ਚ ਵੜ ਗਏ, ਇਹਦੇ ਤੇ ਰੋਕ ਲੱਗ ਜੂ। ਤੇ ਜਿਹੜਾ ਵੀ ਆਊਗਾ ਬੰਦਾ, ਜਦੋਂ ਆਪਾਂ ਕੋਈ ਸ਼ਰਤ ਲਾਵਾਂਗੇ, ਉਹ ਸ਼ਰਤਾਂ ਪੂਰੀਆਂ ਕਰਕੇ ਸਿਰਫ ਸੰਜੀਦਾ ਬੰਦੇ ਆਉਣਗੇ ਇੱਥੇ, ਚੁਣਿੰਦਾ, ਔਰ ਜਿਹੜੇ ਲੋਕ ਆਉਣਗੇ ਉਹਨਾਂ ਦਾ ਸਾਡੇ ਕੋਲ ਰਿਕਾਰਡ ਹੋਊਗਾ। ਉਹਦੇ ਨਾਲ ਰਿਕਾਰਡ ਨਾਲ ਕੀ ਹੁੰਦਾ ਕਿ ਕ੍ਰਾਈਮ ਘਟਦਾ ਵਾ। ਹੁਣ ਇਸ ਵਕਤ ਕੋਈ ਕ੍ਰਾਈਮ ਕਰਕੇ ਬਾਹਰੋਂ ਆਣ ਕੇ, ਮੇਰੇ ਹਲਕੇ ਦੇ ਵਿੱਚ ਇੱਕ ਖਾਨਪੁਰ ਪਿੰਡ ਦਾ ਜ਼ਿਮੀਂਦਾਰ ਜੱਟ ਸੀਗਾ ਗੁਰਮੀਤ ਸਿੰਘ, ਉਹਨੂੰ ਇੱਕ ਬੰਦੇ ਨੇ ਬਾਹਰ ਉਹਦਾ ਕੰਮ ਕਰਦਾ ਸੀਗਾ, ਉਹਦੇ ਸਿਰ 'ਚ ਮਾਰੀ ਸੱਟ, ਉਹ ਚਾਰ ਪੰਜ ਮਹੀਨੇ ਕੋਮਾ 'ਚ ਪਿਆ ਰਿਹਾ। ਆਪ ਨੇਪਾਲ ਦੇ ਲਾਗੇ ਜਾ ਕੇ ਪਿੰਡ ਸੀਗਾ, ਉਹ ਕੁਦਰਤੀ ਲੱਭਿਆ ਕਿਉਂਕਿ ਇਹਦਾ ਫੋਨ ਚੱਕ ਕੇ ਲੈ ਗਿਆ ਸੀਗਾ। ਉਹ ਫੋਨ ਤੋਂ ਪੁਲਿਸ ਨੇ ਟਰੇਸ ਕੀਤਾ, ਜੇ ਨਾ ਫੋਨ ਹੁੰਦਾ ਤੇ ਉਹ ਲੱਭਣਾ ਹੀ ਨਹੀਂ ਸੀ ਕਾਤਲ, ਬੰਦਾ ਮਰ ਗਿਆ ਬਾਅਦ ਵਿੱਚ। ਇਦਾਂ ਨਾਲ ਉਹ ਆਣ ਕੇ ਇੱਥੇ ਲੋਕੀ ਬਹਿ ਗਏ ਨੇ। ਜਿਹੜਾ
ਖਹਿਰਾ ਸਾਹਿਬ ਨੂੰ ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਹਾਲ।
ਇੱਧਰ ਆ ਜਾਓ, ਇੱਥੇ ਨਾਲ ਖੜ ਜਾਓ।
ਸਰਦਾਰ ਖਹਿਰਾ ਸਾਹਿਬ ਨੂੰ ਸੁਣਨ ਵਾਸਤੇ ਪਹੁੰਚੇ ਨੇ, ਸਾਰਿਆਂ ਦਾ ਕਦਮ ਕਦਮ ਲਿਖ ਕੇ ਜੀ ਆਇਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਆਏ ਹੋ।
ਮਿੱਠੇ ਭਾਜੀ, ਬਾਬਾ ਜੀ ਨੂੰ ਨਾਲ ਲੈ ਕੇ।
ਟਾਂਗ ਦੇ ਵਿਖੇ ਆਉਣ ਦਾ।
ਹਾਂਜੀ, ਦੇਖੋ, ਇਸ ਤਰ੍ਹਾਂ ਵਾ ਕਿ ਸਾਡਾ ਜਿਹੜਾ ਕਿਸਾਨ ਵਿੰਗ ਹੈ ਕਾਂਗਰਸ ਪਾਰਟੀ ਦਾ, ਉਹਦੀ ਅੱਜ ਮੀਟਿੰਗ ਰੱਖੀ ਆ। ਸਾਡੇ ਪਰਮਪ੍ਰੀਤ ਸਿੰਘ ਜੀ ਸਾਬੀ, ਜਿਹੜੇ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਗ੍ਰਹਿ ਤੇ ਇਹ ਮੀਟਿੰਗ ਆ ਔਰ ਜੋ ਪਰਾ ਜੋ ਪ੍ਰਚਲਿਤ ਮੁੱਦੇ ਨੇ ਪੰਜਾਬ ਦੇ, ਉਹਨਾਂ ਨੂੰ ਲੈ ਕੇ, ਵਿਸ਼ੇਸ਼ ਤੌਰ ਤੇ ਜੋ ਸਾਡਾ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਜਿਵੇਂ ਕਿ ਉੱਤਰਾਖੰਡ 'ਚ ਲਾਅ ਬਣਿਆ, ਗੁਜਰਾਤ, ਰਾਜਸਥਾਨ, ਬਹੁਤ ਸਾਰੀ ਸਟੇਟਾਂ ਨੇ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਬਚਾਉਣ ਵਾਸਤੇ, ਆਪਣੀ ਆਇਡੈਂਟੀਟੀ ਬਚਾਉਣ ਵਾਸਤੇ ਉਹਨਾਂ ਨੇ ਕਾਨੂੰਨ ਬਣਾਏ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਸਾਡੇ ਸੂਬਿਆਂ ਵਿੱਚ ਨਹੀਂ ਵਸ ਸਕਦਾ। ਔਰ ਇਹ ਕਾਨੂੰਨ ਹੁਣ ਲੇਟੈਸਟ ਲਾਅ ਉੱਤਰਾਖੰਡ ਵਿੱਚ ਬੀਜੇਪੀ ਸਰਕਾਰ ਨੇ ਬਣਾਇਆ। ਤੋ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ, ਅੱਜ ਦਾ ਮਕਸਦ ਵੀ ਇਹ ਹੈਗਾ ਕਿ ਲੋਕਾਂ ਨੂੰ ਅਸੀਂ ਇੱਕ ਅਸੀਂ ਕੈਂਪੇਨ ਚਲਾ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਮਝਾਇਆ ਜਾ ਸਕੇ ਇਹਦਾ ਮਕਸਦ ਕੀ ਆ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ, ਨਿੱਜੀ ਮੈਂਬਰ ਬਿੱਲ ਦੀ ਸ਼ਕਲ ਵਿੱਚ ਮੈਂ ਦੋ ਹਜ਼ਾਰ ਤੇਈ ਜਨਵਰੀ ਦਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਇਹ ਕਾਨੂੰਨ ਦਾ ਜਿਹੜਾ ਖਲੜਾ ਉਹ ਦਿੱਤਾ ਹੋਇਆ ਵਾ। ਪਰ ਅਫਸੋਸ ਹੈ ਕਿ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੇ ਇਸ ਤੇ ਕੋਈ ਐਕਸ਼ਨ ਨਹੀਂ ਲਿਆ। ਔਰ ਇਹ ਅਗਰ ਲਾਅ ਕਾਨੂੰਨ ਬਣੇਗਾ ਤਾਂ ਸਾਡੇ ਪੰਜਾਬ ਦਾ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਹੈ, ਜੋ ਆਬਾਦੀ ਦਾ ਸੰਤੁਲਨ ਹੈ, ਉਹ ਜਿਹੜਾ ਵਿਗੜ ਰਿਹਾ। ਬਹੁਤ ਸਾਰੇ ਲੱਖਾਂ ਦੀ ਤਾਦਾਦ 'ਚ ਵਿਦੇ ਬਾਹਰੋਂ ਆਣ ਕੇ ਲੋਕੀ ਇੱਥੇ ਪੰਜਾਬ 'ਚ ਵਸ ਗਏ ਨੇ ਬਿਨਾਂ ਕਿਸੇ ਸ਼ਰਤ ਪੂਰੀ ਕੀਤੇ। ਇਸ ਮਕਸਦ ਨੂੰ ਲੋਕਾਂ ਨੂੰ ਕਿਵੇਂ ਅਸੀਂ ਪ੍ਰੇਰਨਾ ਵਾ, ਅੱਜ ਉਸ ਸੰਦਰਭ 'ਚ ਮੀਟਿੰਗ ਆ। ਮੇਰੇ ਨਾਲ ਸਰਦਾਰ ਕਿਰਨਜੀਤ ਸਿੰਘ ਜੀ ਸੰਧੂ, ਜੋ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਕਿਸਾਨ ਕਾਂਗਰਸ ਦੇ, ਉਹ ਵਿਰਾਜਮਾਨ ਨੇ। ਸਾਡੇ ਹੋਰ ਬਹੁਤ ਸਾਰੇ ਆਫਿਸ ਬੇਅਰਰ, ਸ਼ਾਹ ਜੀ ਸਾਡੇ ਮੁੱਛਲ ਪਿੰਡ ਤੋਂ ਅਤੇ ਹੋਰ ਸਤਿਕਾਰਯੋਗ ਬਹੁਤ ਸਾਰੇ ਸਤਿਕਾਰਯੋਗ ਸੱਜਣ ਬੈਠੇ ਨੇ। ਇਹਨਾਂ ਮੁੱਦਿਆਂ ਤੇ ਚਰਚਾ ਕਰਨ ਵਾਸਤੇ ਅਸੀਂ ਇਕੱਤਰ ਹੋਏ।
ਸਰ, ਇਸ ਤੋਂ ਇਲਾਵਾ ਵੀ ਕਈ ਪੰਜਾਬ ਦੇ ਹੋਰ ਵੀ ਮੁੱਦੇ ਆ ਜਿਹਦੇ ਨਾਲ ਤੁਸੀਂ ਪਹਿਲਾਂ ਵੀ ਬੋਲਦੇ ਰਹੇ,
ਨਹੀਂ, ਦੇਖੋ, ਮੁੱਦੇ ਤਾਂ ਹੋ
ਜਿਵੇਂ ਸੁਰੱਖਿਆ ਦਾ ਮੁੱਦਾ ਹੋ ਗਿਆ, ਪੰਜਾਬ ਤੋਂ ਸੁਰੱਖਿਆ ਜਿਵੇਂ ਤੁਹਾਨੂੰ।
ਮੁੱਦੇ ਤਾਂ ਬਹੁਤ ਹੋਰ ਨੇ, ਲੇਕਿਨ ਅੱਜ ਦਾ ਸਾਡਾ ਫੋਕਸ ਇਸ਼ੂ ਇਸ਼ੂ ਤੇ ਐਂ ਤਾਂ ਲਾਅ ਐਂਡ ਆਰਡਰ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ। ਤੁਸੀਂ ਦੱਸਿਆ ਗਿਆ ਤੁਹਾਡੇ ਲਾਗੇ ਟਾਂਗਰੇ ਤੋਂ ਚੌਕੀ ਚੱਕ ਦਿੱਤੀ ਗਈ ਆ। ਚੌਂਕੀਆਂ, ਪੁਲਿਸ ਪ੍ਰੋਟੈਕਸ਼ਨ ਪਿੰਡਾਂ ਦੇ ਵਿੱਚ ਬਿਲਕੁਲ ਨਾਮਾਤਰ ਆ। ਬਹੁਤ ਸਾਰੀਆਂ ਚੋਰੀਆਂ, ਬਹੁਤ ਸਾਰਾ ਕ੍ਰਾਈਮ ਪਿੰਡਾਂ 'ਚ ਹੋ ਰਿਹਾ ਵਾ ਔਰ ਇਹ ਵੀ connected crime, law and order we connected. ਜਦੋਂ ਬਾਹਰੋਂ ਆ ਕੇ ਲੋਕੀ ਇੱਥੇ ਸੈਟਲ ਹੋ ਰਹੇ ਨੇ, ਉਹਨਾਂ ਦਾ ਕੋਈ ਟਰੈਕ ਰਿਕਾਰਡ ਹੀ ਨਹੀਂਗਾ। ਜਦੋਂ ਕੋਈ ਕ੍ਰਾਈਮ ਕਰਕੇ ਆਪਣੇ ਸੂਬੇ ਬਹੁਤ ਦੂਰ ਨੇਪਾਲ ਦੇ ਬਾਰਡਰ ਤੱਕ ਚੱਲ ਜਾਂਦਾ, ਉਹਨੂੰ ਕੌਣ ਫੜਨ ਜਾਊਗਾ? ਇਸੇ ਨਾਲ ਹੀ ਜੋ ਪੰਜਾਬ 'ਚ ਵੱਧਦਾ ਹੋਇਆ ਕਰਜ਼ਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ। ਬਹੁਤ ਸਾਰੇ ਨੌਜਵਾਨ ਸਾਡੇ ਜਿਹੜੇ